ਇਹ ਅਸੀਂ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਤੇ team led by SSP Sahib, SP investigation and the CIA staff, ਇਹਨਾਂ ਨੂੰ information I C, then we registered a case. ਉਹ ਤੋਂ ਬਾਅਦ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਤੇ ਉਹ ਟਰੱਕ ਨੂੰ ਰੋਕਿਆ ਗਿਆ। ਟਰੱਕ ਦੇ ਟੂਲ ਬਾਕਸ ਦੇ ਵਿੱਚੋਂ 38 ਕਿਲੋਗ੍ਰਾਮ ਆਫ ਹੈਰੋਇਨ ਫੜੀ ਗਈ ਹੈ। ਇਹਦੇ ਵਿੱਚ ਦੋ ਬੰਦੇ ਪਕੜ ਲਏ ਗਏ, ਕੁਲਵਿੰਦਰ ਰਾਮ ਉਰਫ ਕਿੰਦਾ ਤੇ ਦੂਸਰਾ ਬਿੱਟੂ ਪੁੱਤਰ ਸੋਨੀਆ। ਤੇ ਇਹ ਬੇਸਿਕਲੀ ਇਹ ਜਿਹੜਾ ਇੱਥੇ ਦਾ ਗੈਂਗਸਟਰ ਹੈ ਸੋਨੂ ਖੱਤਰੀ, ਇਹ ਉਹਦੀ ਕਨਸਾਈਨਮੈਂਟ ਹੈ। ਉਹ ਇਹ ਮੋਡਿਊਲ ਰਨ ਕਰ ਰਿਹਾ ਸੀਗਾ, ਉਹ ਇੰਸਟਰਕਸ਼ਨ ਦੇ ਰਿਹਾ ਸੀ ਟੈਲੀਗ੍ਰਾਮ ਐਪ ਦੇ ਉੱਤੇ ਵੀ, ਤੇ ਉਹ ਹਾਲੇ ਫੜਿਆ ਨਹੀਂ ਗਿਆ। ਦੋ ਬੰਦੇ ਹਾਲੇ ਫੜਨ ਵਾਲੇ ਹੈਗੇ ਨੇ, ਦੋ ਅਸੀਂ ਬੰਦੇ ਫੜ ਲਏ ਨੇ। ਇਹ they used to use the Telegram app to give the message to each other. ਇਹ ਬੇਸਿਕਲੀ ਰਾਜਸਥਾਨ ਭੁਜ ਤੋਂ ਲੈ ਕੇ ਆਏ ਨੇ, ਗੁਜਰਾਤ ਦੇ ਵਿੱਚੋਂ। ਤੇ ਇਹ ਬੰਦੇ ਨੇ ਹੁਣ ਕਨਫੈਸ ਕੀਤਾ ਕਿ ਤਿੰਨ ਕਨਸਾਈਨਮੈਂਟਾਂ ਇਹ ਪਹਿਲਾਂ ਵੀ ਲੈ ਕੇ ਆਇਆ, 10 ਕਿਲੋ ਦੀ, 20 ਕਿਲੋ ਦੀ ਤੇ 1 ਕਿਲੋ ਦੀ। 10 ਕਿਲੋ ਦੀ ਤੇ 20 ਕਿਲੋ ਦੀ ਇਹ ਲੈ ਕੇ ਆਇਆ ਉੜੀ ਤੋਂ, J&K ਤੋਂ, ਔਰ 1 ਕਿਲੋਗ੍ਰਾਮ ਦੀ ਇਹ ਲੈ ਕੇ ਆਇਆ ਦਿੱਲੀ ਤੋਂ। ਇਹਨਾਂ ਦਾ ਮੋਡਸ ਆਪਰੈਂਡੀ ਇਹ ਹੁੰਦਾ ਸੀ ਕਿ ਸੋਨੂ ਖੱਤਰੀ ਇਹਨਾਂ ਨੂੰ ਫੋਨ ਦੇ ਉੱਤੇ ਦੱਸਦਾ ਹੁੰਦਾ ਸੀ ਟੈਲੀਗ੍ਰਾਮ ਐਪ ਦੇ ਉੱਤੇ, ਫਲਾਨੀ ਜਗ੍ਹਾ ਜਾ ਕੇ ਉਸ ਬੰਦੇ ਤੋਂ ਆਹ ਲੈ ਆਓ ਔਰ ਫਲਾਨੀ ਜਗ੍ਹਾ ਜਾ ਕੇ ਇਹਨੂੰ ਡਿਲੀਵਰ ਕਰ ਦਿਓ। ਇਹਦੇ ਇਵਜ਼ ਦੇ ਵਿੱਚ ਇਸ ਕੁਲਵਿੰਦਰ ਨੂੰ 14,80,000 ਰੁਪਈਆ ਉਹਨੇ ਪਿਛਲੇ ਮਹੀਨਿਆਂ 'ਚ ਦਿੱਤਾ, ਤਾਂ ਕਿ ਜਿਹੜਾ ਇਹਨੇ ਸੈਕਿੰਡ ਹੈਂਡ ਨਵਾਂ ਟਰੱਕ ਖਰੀਦਿਆ ਸੀ, ਉਹਦੀਆਂ ਕਿਸ਼ਤਾਂ ਉਹ ਸਾਰੀਆਂ ਫ੍ਰੀ ਕਰ ਦਿੱਤੀਆਂ, ਤਾਂ ਕਿ ਬੰਦਾ ਕਮਿਟਡ ਹੋ ਕੇ ਲਗਾਤਾਰ ਫਿਊਚਰ ਦੇ ਵਿੱਚ ਵੀ ਇਹਨਾਂ ਲਈ ਕੰਮ ਕਰਦਾ ਰਹੇ। So it is a very great recovery for that matter, 38 kilograms in one consignment, and kudos to the local police ਜਿਨ੍ਹਾਂ ਨੇ ਕਰਕੇ ਇਹ ਜਿਹੜਾ ਜ਼ਹਿਰ ਸੀਗਾ ਇਹ ਪੰਜਾਬ ਦੇ ਯੂਥ ਦੇ ਵਿੱਚ ਫੈਲਣ ਤੋਂ ਰੋਕਿਆ, ਤੇ ਮੈਨੂੰ ਆਸ ਹੈ ਕਿ ਫਿਊਚਰ ਦੇ ਵਿੱਚ ਵੀ ਵਧੀਆ ਕੰਮ ਕਰਨਗੇ।
ਖੱਤਰੀ ਦੇ ਪਹਿਲਾਂ ਕਿੰਨੇ ਮਾਮਲੇ ਦਰਜ ਨੇ?
20 ਕੇਸ ਨੇ ਜੀ ਉਹਦੇ ਦੱਸਦੇ, he is a nominated class A category gangster.
ਕਿਹੜੀ ਜਗ੍ਹਾ ਫੜ ਹੋਈ ਸਰ ਇਹ?
ਇਹ ਮਹਾਲੋਂ ਪਿੰਡ ਹੈ ਇੱਥੇ ਤੁਹਾਡੇ ਨਾਲ ਹੀ ਬਾਈਪਾਸ ਦੇ ਉੱਤੇ, ਉੱਥੇ ਨਾਕਾ ਲਗਾਇਆ ਸੀ ਸਪੈਸ਼ਲੀ ਬੇਸਡ ਔਨ ਇਨਫੋਰਮੇਸ਼ਨ।
ਮੌਕੇ ਤੇ ਦੋ ਬੰਦੇ ਫੜ ਹੋਏ ਜੀ?
ਜੀ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਨੇ ਜਿਹੜੇ ਬਾਕੀ ਵੀ ਹੈ?
ਇਹ ਬਲਾਚੌਰ ਦੇ ਹੀ ਨੇ, ਤੁਹਾਨੂੰ ਜਿਹੜੀ ਡਿਟੇਲ ਦੱਸੀ ਹੈ ਤਾਂ ਸਾਰੀ ਉਹ।
ਠੀਕ ਹੈ। ਤੇ ਜਿਹੜੀ ਪਹਿਲੀ ਜਿਹੜੀ ਐਡੀ ਵੱਡੀ ਖੇਪ ਫੜੀ ਆ, ਇਹ ਪੰਜਾਬ ਦੇ ਵਿੱਚ ਪਹਿਲੀ ਹੈ?
ਤੇ ਪੰਜਾਬ ਦੀ ਡਿਸਟ੍ਰਿਕਟ ਪੁਲਿਸ ਦੀ ਤਾਂ ਮੇਰੇ ਹਿਸਾਬ ਨਾਲ ਪਹਿਲੀ ਹੈ।
ਓਕੇ, ਤੇ ਅਪਰੋਕਸੀਮੇਟ ਇੰਟਰਨੈਸ਼ਨਲ ਮਾਰਕੀਟ ਵੈਲਿਊ ਕੁਝ
ਨਹੀਂ, ਮਾਰਕੀਟ ਤਾਂ we don't get to the market and all that, because ਪਤਾ ਕੀ ਹੈ, ਮਾਰਕੀਟ ਦੇ ਰੇਟਾਂ ਰੂਟਾਂ ਨਾਲ ਨਾ ਇਹ ਸਾਡੇ ਜਿਹੜੇ ਬੱਚੇ ਆ, ਯੂਥ ਹੈ, ਨਿਆਣੇ ਆ, ਉਹਨਾਂ ਨੂੰ ਐਂ ਲੱਗਦਾ it's very easy way out, so we don't go into the price. ਅਸੀਂ ਤਾਂ ਇਹਦੀ ਦੇਖਦੇ ਆ ਇਹ ਖਰਾਬੀ ਕਿੰਨਾ ਕਰ ਸਕਦੀ ਹੈ, ਨਾ ਕਿ ਕਿਸੇ ਨੂੰ ਪੈਸੇ ਕਿੰਨਾ ਦੇ ਸਕਦੀ ਹੈ। ਇਹ ਤਾਂ ਸਾਡੇ ਪੰਜਾਬ ਨੂੰ ਉਜਾੜਨ ਦਾ ਇੱਕ ਤਰੀਕਾ ਹੈ।
ਲੱਗਦਾ ਬਹੁਤ ਵੱਡੀ ਠੱਲ ਪੈ ਗਈ ਇਹਦੀ।
ਦੇਖੋ ਜੀ, ਇਹ ਅਲਟੀਮੇਟਲੀ ਤਾਂ ਇਹ 38 ਕਿਲੋ ਕੰਜ਼ਿਊਮ ਹੀ ਹੋਣੀ ਸੀ ਨਾ ਪੰਜਾਬ ਦੇ ਯੂਥ ਦੇ ਵਿੱਚ। So we have been successful in neutralizing this threat from this area.
ਕਿੱਥੇ?
ਉਹਨਾਂ ਨੂੰ ਐਂ ਲੱਗਦਾ it's very easy way out, so we don't go into the price. ਅਸੀਂ ਤਾਂ ਇਹਦੀ ਦੇਖਦੇ ਹਾਂ ਇਹ ਖਰਾਬੀ ਕਿੰਨਾ ਕਰ ਸਕਦੀ ਹੈ, ਨਾ ਕਿ ਕਿਸੇ ਨੂੰ ਪੈਸੇ ਕਿੰਨਾ ਦੇ ਸਕਦੀ ਹੈ। ਇਹ ਤਾਂ ਸਾਡੇ ਪੰਜਾਬ ਨੂੰ ਉਜਾੜਨ ਦਾ ਇੱਕ ਤਰੀਕਾ ਹੈ।
ਲੱਗਦਾ ਬਹੁਤ ਵੱਡੀ ਠੱਲ ਪੈ ਗਈ ਹੈ ਜੀ।
ਦੇਖੋ ਜੀ, ਇਹ ਅਲਟੀਮੇਟਲੀ ਤਾਂ ਇਹ 38 ਕਿਲੋ ਕੰਜ਼ਿਊਮ ਹੀ ਹੋਣੀ ਸੀ ਨਾ ਪੰਜਾਬ ਦੇ ਯੂਥ ਦੇ ਵਿੱਚ। So we have been successful in neutralizing this threat from this area.
ਕਿੱਥੇ ਇਹਨਾਂ ਨੇ ਕਰਨੀ ਸੀ?
ਪੰਜਾਬ 'ਚ ਸਪੈਂਡ ਹੋਣੀ ਸੀ ਕਿ ਕਿਤੇ ਅਦਰ ਸਟੇਟ?
ਹੋ ਸਕਦਾ ਕਿਤੇ ਹੋਰ ਵੀ ਜਾਂਦੀ ਜੀ। ਚਲੋ ਕੋਈ ਸਹੀ, ਚਾਹੇ ਹਰਿਆਣੇ ਦਾ ਹੀ ਹੋਵੇ, ਯੂਥ ਤੇ ਸਾਡਾ ਹੀ ਹੈ ਨਾ ਅਲਟੀਮੇਟਲੀ, ਆਈ ਮੀਨ।
ਸਰ, ਜਿਹੜੀ 30 ਕਿਲੋ ਆਈ ਸੀ, ਉਹ ਕਿੰਨਾ ਕੁ ਸਮਾਂ ਪਹਿਲਾਂ ਆਈ ਸੀ ਜੀ?
ਉਹ ਜਨਵਰੀ ਦੀ ਗੱਲ ਹੈ ਜੀ, 31 ਕਿਲੋ ਆਈ ਸੀ, 10, 20 ਤੇ 1।
ਸਰ, ਪਤਾ ਲੱਗਾ ਡਿਲੀਵਰ ਕਿੱਥੇ ਹੋਣੀ ਸੀ ਇਸ?
ਇਹ ਡਿਲੀਵਰ ਕਰਦਾ ਸੀ ਜੀ on instruction of Sonu Khatri, Balachaur ਦੇ ਏਰੀਆ ਦੇ ਵਿੱਚ ਹੀ। ਉਹ ਦੱਸ ਦਿੰਦੇ ਸੀ ਫਲਾਨੀ ਜਗ੍ਹਾ ਜਾ ਕੇ ਗੱਡੀ ਖੜੀ ਕਰ ਲੈ, ਇਸ ਇਸ ਤਰ੍ਹਾਂ ਦਾ ਬੰਦਾ ਆਏਗਾ, ਨਾ ਉਹਦਾ ਐਡਰੈਸ ਨਾ ਉਹਦਾ ਪਤਾ, ਉਹ ਮੂੰਹ ਮਾਂ ਲਪੇਟ ਕੇ ਆਉਂਦਾ ਸੀ ਤੇ ਉਹ ਸਮਾਨ ਲੈ ਜਾਂਦਾ ਹੁੰਦਾ ਸੀ। This is how they operate.
ਤੇ ਖੱਤਰੀ ਨੂੰ ਫੜਨ ਦੇ ਲਈ ਸਰਕਾਰ ਆਪਰੇਸ਼ਨ
ਬਿਲਕੁਲ ਕਾਰਵਾਈ ਕਰ ਰਹੇ ਹਾਂ ਜੀ। He himself is a gangster for a quite some time and is a threat to the local tranquility, local peace. ਕੋਸ਼ਿਸ਼ ਕਰਦੇ ਹਾਂ ਜਲਦੀ ਤੋਂ ਜਲਦੀ ਫੜਨ ਦੀ।
ਠੀਕ ਹੈ।
Welcome.
Thank you.